ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਜਲੰਧਰ ਜ਼ਿਲ੍ਹੇ ਦੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਪੈਰੋਕਾਰ ਨੇ, ਪੰਥ ਦਰਦੀ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਹਿਤੈਸ਼ੀ ਨੇ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਕੱਲ੍ਹ ਨੂੰ 19 ਤਰੀਕ ਨੂੰ ਬਹੁਤ ਵੱਡੀ ਇੱਕ ਕਾਨਫਰੰਸ ਹੋਣ ਜਾ ਰਹੀ ਹੈ ਪ੍ਰਤਾਪਪੁਰੇ ਦੀ ਦਾਣਾ ਮੰਡੀ ਵਿੱਚ। ਇਹ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਜਿੰਨੇ ਵੀ ਸ਼ਹਿਰ ਦੇ ਹਲਕੇ ਨੇ ਤੇ ਪਿੰਡਾਂ ਦੇ ਹਲਕੇ ਨੇ, ਦਿਹਾਤ ਦੇ ਹਲਕੇ ਨੇ, ਉਹਨਾਂ ਸਾਰਿਆਂ ਦੀ ਹੈ। ਤੇ ਸਾਰਿਆਂ ਨੂੰ ਬੇਨਤੀ ਆ ਕਿ 11 ਵਜੇ ਵੱਧ ਚੜ੍ਹ ਕੇ ਵੱਡੀ ਗਿਣਤੀ ਵਿੱਚ ਤਗੜੇ ਹੋ ਕੇ ਪ੍ਰਤਾਪਪੁਰੇ ਦੀ ਦਾਣਾ ਮੰਡੀ, ਜਿਹੜੀ ਲਾਂਬੜੇ ਦੇ ਨੇੜੇ ਹੈ, ਜਲੰਧਰ ਨਕੋਦਰ ਰੋਡ ਉੱਪਰ ਆ, ਉੱਥੇ 11 ਵਜੇ ਪਹੁੰਚੋ। ਆਪਣੇ ਸਾਰੇ ਜਿੰਨੇ ਵੀ ਸੀਨੀਅਰ ਲੀਡਰ ਨੇ, ਸਾਰੀ ਆਪਣੀ ਸੂਬੇ ਦੀ ਲੀਡਰਸ਼ਿਪ ਆ, ਉਹ ਸਾਰੀ ਇੱਥੇ ਆ ਰਹੀ ਆ ਤੇ ਆਪਾਂ ਇਸ ਰੈਲੀ ਵਿੱਚ ਤਗੜੇ ਹੋ ਕੇ ਹਿੱਸਾ ਲਈਏ ਤੇ ਪੰਜਾਬ ਦੀ ਜਿਹੜੀ ਆਉਣ ਵਾਲੀ ਤਸਵੀਰ ਆ, ਪੰਜਾਬ ਦੀ ਜਿਹੜੀ ਰਾਜਨੀਤੀ ਆਉਣ ਵਾਲੇ ਸਮੇਂ 'ਚੋਂ ਬਣਨੀ ਆ, ਉਸ ਵਿੱਚ ਆਪਾਂ ਆਪਣਾ ਯੋਗਦਾਨ ਪਾ ਸਕੀਏ। ਅੱਜ ਸਮਾਂ ਮੰਗ ਕਰਦਾ ਆਪਣੇ ਸਾਰਿਆਂ ਤੋਂ, ਸਮੂਹ ਪੰਜਾਬੀਆਂ ਤੋਂ, ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਪੈਰੋਕਾਰ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਜਿੰਨੇ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਤੋਂ ਸਭ ਤੋਂ ਇਹ ਸਮਾਂ ਮੰਗ ਕਰਦਾ ਕਿ ਆਪਾਂ ਸਾਰੇ ਤਕੜੇ ਹੋ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਬਾਅਦ ਭਰਤੀ ਕਰਕੇ ਇਹ ਜਿਹੜਾ ਹੋਂਦ ਵਿੱਚ ਆਇਆ ਸੀਗਾ, ਤੇ ਉਸ ਸ਼੍ਰੋਮਣੀ ਅਕਾਲੀ ਦਲ ਦਾ ਆਪਾਂ ਤਕੜੇ ਹੋ ਕੇ ਸਾਥ ਦਈਏ ਤਾਂ ਕਿ ਆਪਾਂ ਜਿਹੜੀ ਰਾਜਨੀਤੀ ਹੈ ਉਸ ਵਿੱਚ ਧਰਮ ਦਾ ਵੀ ਬੋਲਬਾਲਾ ਹੋਵੇ ਅਤੇ ਸਾਫ਼ ਸੁਥਰੀ ਰਾਜਨੀਤੀ ਵਿੱਚ ਆਪਾਂ ਆਪਣਾ ਯੋਗਦਾਨ ਪਾ ਸਕੀਏ। ਚੰਗੇ, ਇਮਾਨਦਾਰ, ਸੱਚੇ ਸੁੱਚੇ ਲੀਡਰ ਅੱਗੇ ਆਉਣ, ਜਿਹੜੇ ਪੰਜਾਬ ਦੀ ਆਵਾਜ਼ ਬਣ ਸਕਣ, ਪੰਜਾਬ ਨੂੰ ਸੰਭਾਲਣ, ਲੋਕਾਂ ਵਾਸਤੇ ਜਿਹੜੇ ਜੂਝਣ, ਲੋਕਾਂ ਵਾਸਤੇ ਸੰਘਰਸ਼ ਕਰਨ ਅਤੇ ਉਹਨਾਂ ਨੂੰ ਆਪਣਾ ਕੋਈ ਨਿੱਜੀ ਸਵਾਰਥ ਨਾ ਹੋਵੇ, ਕੋਈ ਉਹਨਾਂ ਨੂੰ ਲੋਭ, ਕੋਈ ਲਾਲਸਾ ਨਾ ਹੋਵੇ। ਉਹਨਾਂ ਦਾ ਸਿਰਫ ਇੱਕੋ ਹੀ ਮੰਤਵ ਹੋਵੇ ਕਿ ਅਸੀਂ ਸਿਆਸਤ ਵਿੱਚ ਜਾ ਕੇ ਸੇਵਾ ਕਰਨੀ ਹੈ ਤੇ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ, ਲੋਕਾਂ ਦੇ ਭਲੇ ਵਾਸਤੇ ਅਸੀਂ ਕੰਮ ਕਰਨਾ ਹੈ। ਸੋ ਇਸ ਲਈ ਤੁਹਾਨੂੰ ਫੇਰ ਇੱਕ ਵਾਰੀ ਬੇਨਤੀ ਕਰਦੇ ਹਾਂ ਕਿ ਤਕੜੇ ਹੋ ਕੇ ਕੱਲ੍ਹ ਦੀ ਇਸ ਰੈਲੀ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।